ਹਾਂਜੀ, ਸਵਾਗਤ ਹੈ ਤੁਹਾਡਾ ਸਾਡੇ R M Vlog ਦੇ ਵਿੱਚ।
R M Vlogs ਦੇ ਵਿੱਚ।
ਹੋਰ ਜੀ ਕੀ ਹਾਲ ਚਾਲ ਆ? ਤੇ ਆਸ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਦੇ ਸਾਡੇ ਵਲੌਗ ਦੀ ਸ਼ੁਰੂਆਤ
ਥੋੜੀ ਲੇਟ ਹੋ ਰਹੀ ਆ।
ਹਾਂ ਲੇਟ ਹੋ ਰਹੀ ਆ ਤੇ ਪਰ ਵਧੀਆ ਮੌਸਮ ਨਾਲ ਹੋ ਰਹੀ ਆ।
ਹੂੰ
ਹੁਣ ਵੀ ਅੱਜ ਧੁੱਪ ਨਿਕਲੀ ਵੀ ਆ ਤੇ ਸੂਰਜ ਦੇਵਤਾ ਅੱਜ ਆਇਆ ਵਾ, ਬੱਦਲ ਵੀ ਥੋੜੇ ਘਟੇ ਆ। ਤੇ ਪਿਛਲੇ ਪੰਜ ਸੱਤ ਦਿਨ ਤੁਹਾਨੂੰ ਪਤਾ ਹੀ ਹੈ ਜੀ, ਪੰਜ ਸੱਤ ਦਿਨ ਛੱਡੋ ਮਹੀਨਾ ਹੀ ਹੋ ਗਿਆ, ਲਗਭਗ ਮਹੀਨਾ ਹੋ ਗਿਆ ਵੀ ਚਾਰ ਹਾਲਾਤ ਹੀ ਬਣੇ ਪਏ ਸੀ ਹਨਾ।
ਮੀਂਹ ਪੈ ਰਿਹਾ, ਮਹੀਨਾ, ਹਾਂ ਲਗਭਗ ਮਹੀਨਾ ਹੋ ਗਿਆ। ਹੂੰ
ਤੇ ਅੱਜ ਮੈਂ ਤੇ ਪ੍ਰਿੰਸ ਨੇ ਅੱਧੀ ਅੱਧਾ ਦਿਨ ਕੰਮ ਕਰਨ ਤੋਂ ਬਾਅਦ ਸੋਚਿਆ ਵੀ ਚੱਲ ਅੱਜ ਆਪਾਂ ਬਹਿਬਲ ਜਾਂਦੇ ਹਾਂ। ਉਹ ਇੱਕ ਤਾਂ ਵੀ ਸਰ ਵੀ ਇੱਕ ਮੈਡੀਸਨ ਸੀ, ਦਿਖਾਈ ਪ੍ਰਿੰਸ, ਕਿਹਾ ਸੀ ਵੀ ਆਹ ਮੈਡ ਪ੍ਰੈਫਰ ਕਰੀ ਸੀਗੀ ਵੀ ਆਹ ਮੈਡੀਸਨ ਨਾ ਜਿਹੜੀ ਆ ਵੀ ਇਹ ਬੈਸਟ ਮੈਡੀਸਨ ਆ, ਵੀ ਛੇਤੀ ਜਿਹੜਾ ਹੱਡੀ ਵਗੈਰਾ ਛੇਤੀ ਜੁੜਦੀ ਆ।
ਪ੍ਰੈਫਰ ਕੀਤੀ ਸੀ ਇਹ। ਹੂੰ
ਇੱਕ ਤਾਂ ਮੈਂ ਮੈਡੀਸਨ ਤੇ ਇੱਕ ਸਰਬੀ ਦੇ ਫੇਵਰਟ ਗੋਲ ਗੱਪੇ, ਹਾਂ ਉਹਨਾਂ ਨੇ ਸਰਪ੍ਰਾਈਜ਼ ਆ, ਗੋਲ ਗੱਪੇ ਵੀ ਲੈ ਲਏ ਤੇ ਮੈਂ ਪਨੀਰ ਵਗੈਰਾ ਵੀ ਲੈ ਲਿਆ, ਆਹ ਵਾਲਾ ਸਮਾਨ ਵੀ।
ਸਰਪ੍ਰਾਈਜ਼ ਉਹਨਾਂ ਲਈ। ਆ ਸਾਰਾ ਕੁਝ ਲਿਆ।
ਤੇ ਇਹਦੇ ਵਿੱਚ ਗੱਲ ਇਹ ਆ ਵੀ ਅਸੀਂ ਉਹਨੂੰ ਦੇਣਾ ਸਰਪ੍ਰਾਈਜ਼, ਵੀ ਮੈਂ ਉਹਨੂੰ ਦੱਸਿਆ ਨਹੀਂ ਵੀ ਮੈਂ ਆ ਰਿਹਾ, ਤੇ ਮੈਂ ਇੱਕ ਹਿਸਾਬ ਦਾ ਸਰਪ੍ਰਾਈਜ਼ ਸਿੱਧਾ ਹੀ ਅਸੀਂ ਜਾਵਾਂਗੇ।
ਹੂੰ ਸਰਪ੍ਰਾਈਜ਼
ਪਹਿਲਾਂ ਅਸੀਂ ਜਾਣਾ ਬਹਿਬਲ, ਇਸ ਤੋਂ ਬਾਅਦ ਅਸੀਂ ਜਾਣਾ ਜੀ ਕੋਟਕਪੂਰੇ ਸੇਠੀ ਡਾਕਟਰ ਦੇ। ਉਹਦਾ ਵੀ ਇਹ ਕਾਰਨ ਆ ਵੀ ਅਸੀਂ ਨਾ ਉਹਨਾਂ ਤੋਂ ਬਿੱਲ ਵਗੈਰਾ ਫੜਨੇ ਆ, ਇੱਕ ਫਾਰਮ ਫਿਲ ਕਰਨਾ, ਤੇ ਉਹ ਫਾਰਮ ਦੀ ਸਾਰੀ ਜਾਣਕਾਰੀ ਮੈਂ ਤੁਹਾਨੂੰ ਕੋਈ ਅਗਲੇ ਵਲੋਗ ਦੱਸੂਗਾ ਵੀ ਉਹ ਕੀ ਗੱਲਬਾਤ ਆ।
ਅਗਲੀ।
ਫਿਲਹਾਲ ਅਸੀਂ ਕੇਰਾਂ ਹੁਣ ਅਸੀਂ ਜਾਂਦੇ ਹਾਂ ਆਪਣਾ
ਤੇ ਬਾਕੀ ਚਾਚੀ ਜੀ, ਅਸੀਂ ਤੁਹਾਡੇ ਕੋਲੇ ਆ ਰਹੇ ਹਾਂ ਤੇ ਤੁਹਾਡੇ ਲਈ ਸਰਪ੍ਰਾਈਜ਼ ਆ। ਵੈਸੇ ਇਹ ਵਲੌਗ ਤਾਂ ਕੱਲ੍ਹ ਨੂੰ ਪਊਗਾ, ਪਰ ਅੱਜ ਅਸੀਂ ਤੁਹਾਨੂੰ ਦੱਸ ਰਹੇ ਵੀ ਅਸੀਂ ਤੁਹਾਨੂੰ ਸਰਪ੍ਰਾਈਜ਼ ਦੇਣ ਆ ਰਹੇ ਹੈਗੇ।
ਦੇਣ ਵਾਲੇ ਸੀ, ਠੀਕ ਹੈ, ਹਾਂ ਬਣੇ ਰਹੋ ਵਲੋਗ ਦੇ ਵਿੱਚ ਤੇ ਫਿਰ ਆਪਾਂ ਮਿਲਦੇ ਹਾਂ।
ਹਾਂ, ਆ ਗਏ ਬਸ ਅਸੀਂ ਥੋੜੇ ਟਾਈਮ 'ਚ। ਚੱਲਦੇ।
ਕਰ ਦੇ ਵੀਡੀਓ।
ਹਾਂਜੀ ਦੋਸਤੋ, ਹੁਣ ਆਪਣਾ ਪਹੁੰਚਣ ਲੱਗੇ ਆਂਗੇ। ਬਾਈਬਲ ਵੀ ਇੱਥੇ ਆ ਨੇੜੇ ਆ ਗਿਆ ਉਹਨਾਂ ਦਾ ਘਰ ਚਾਚੀ ਦਾ, ਤੇ ਆਪਾਂ ਵੇਖਦੇ ਆਂਗੇ ਕੀ ਰਿਐਕਸ਼ਨ ਹੁੰਦਾ ਉਹਨਾਂ ਦਾ ਤੇ ਤੁਹਾਨੂੰ ਵੀ ਆਪਾਂ ਦਿਖਾਉਂਦੇ ਆ ਕੀ ਰਿਐਕਸ਼ਨ ਹੁੰਦਾ ਜੀ। ਸਾਡੇ ਪਹੁੰਚ ਗਏ ਆਪਾਂ ਤੇ ਵੇਖਦੇ ਆ ਕੀ ਰਿਐਕਸ਼ਨ ਆ ਚਾਚੀ ਜੀ ਦਾ। ਇੱਕਦਮ ਹੀ ਆਏ ਅਸੀਂ। ਰੀਤ ਵਰਗਿਆਂ ਦਾ ਵੀ ਰਿਐਕਸ਼ਨ ਵੇਖਦੇ ਆਂਗੇ। ਉਹ ਬੈਠੇ ਨਾਨੀ ਜੀ।
ਐ ਤੇਰੀ
ਹੈਂ। ਉਹ ਬਈ ਚਾਚੀ।
ਆ ਵੀ
ਮਾਨਵ,
ਰੀਤ
ਕੀ ਹਾਲ ਹੈ?
ਹੈ
ਆ ਵੀ ਅਰੇ ਚਾਚੀ, ਸਤਿ ਸ੍ਰੀ ਅਕਾਲ ਚਾਚੀ।
ਰੀਤ। ਹਾਂ, ਕੌਣ ਕੌਣ ਤੂੰ ਫੋਨ ਤਾਂ ਲਾਇਆ ਤੈਨੂੰ ਮੈਂ, ਤੂੰ ਤੂੰ ਕਿਆ ਦੱਸੀ ਤੈਨੂੰ ਮੈਂ ਆਈ ਜਾਂਦਾ। ਚਲ ਆ ਜਾ,
ਆਈ ਭੌਂਕ ਰਹੀ ਹੈ।
ਸਰ ਮੈਂ ਭੁੱਲ ਗਿਆ ਮੈਂ, ਤੈਨੂੰ ਪਤਾ ਹੀ ਨਹੀਂ ਮੈਂ ਆਉਣਾ ਸੀਗਾ।
ਹੂੰ ਰਿਐਕਸ਼ਨ ਬੜਾ ਖਾਸ ਨਹੀਂ ਰਿਹਾ ਕੋਈ, ਤੇ ਚੱਲ ਠੀਕ ਆ।
ਰੀਤ ਰੀਤ ਨੂੰ ਜਾ ਰੀਤ ਨੂੰ ਬੁਲਾ ਕੇ ਲਿਆ।
ਰੀਤ ਦਾ ਰਿਐਕਸ਼ਨ ਵੇਖਣਾ ਆਪਾਂ ਬਸ।
ਨਹੀਂ, ਅੱਜ ਵੈਸੇ ਮੈਂ ਇਹਨਾਂ ਨੂੰ ਕਰੀ ਜਾਂਦੀ ਸੀ, ਅੱਜ ਤੁਹਾਡਾ ਪਿਓ ਆਊਗਾ।
ਆ ਗਿਆ, ਰੀਤ ਨੂੰ ਬੁਲਾ ਕੇ ਲਿਆ। ਪੌਜ਼ ਕਰ।
ਆ ਚਾਚੀ ਜੀ ਦਾ ਸਰਪ੍ਰਾਈਜ਼।
ਮੰਮੀ, ਮੈਂ ਗੋਲ ਗੱਪੇ ਗੋਲੀ ਗੋਲੀ।
ਮੈਂ ਸੁਜੈਸ਼ਨ ਦਿੱਤਾ ਸੀਗਾ, ਮੈਂ ਕਿਹਾ ਵੀ ਚਾਚੀ ਨੂੰ, ਉਹ ਕਹਿੰਦੇ ਕੀ ਲੈ ਕੇ ਚੱਲੀਏ, ਮੈਂ ਕਿਹਾ ਗੋਲ ਗੱਪੇ ਫੇਵਰੇਟ ਆ।
ਪਾਣੀ ਹੈ ਨਹੀਂ ਉਹਦੇ ਚ।
ਆ ਮੇਰੇ ਹਿਸਾਬ ਨਾਲ ਜ਼ਿਆਦਾ ਵਧੀਆ ਲੱਗਿਆ ਨਾ ਸਾਡੇ ਆਉਣ ਨਾਲੋਂ।
ਆ ਮੈਨੂੰ ਘੈਂਟ ਲੱਗਾ ਤੁਸੀਂ ਪੜਾਉਂਦੇ ਤੇ ਤਾਂ ਆਉਂਦੇ ਕੋਈ ਫਰਕ ਨਹੀਂ ਸੀਗਾ।
ਗੋਲ ਗੱਪੇ ਆਪਾਂ ਡਿਲੀਵਰੀ ਕਰਾ ਦਿੰਦੇ ਹਨਾ ਆਨਲਾਈਨ। ਇਹ ਸਰਪ੍ਰਾਈਜ਼ ਤਾਂ ਵਧੀਆ ਲੱਗਿਆ। ਹੁਣ ਮਾਨਵ ਗਿਆ ਵਿਆ ਰੀਤ ਨੂੰ ਸੱਦਣ ਤੇ ਵੇਹਨੇ ਉਹਦਾ ਰਿਐਕਸ਼ਨ ਕੀ ਆ। ਉਸ ਦਾ ਸਰਪ੍ਰਾਈਜ਼ ਦੇਣਾ ਸੀ, ਰੀਤ ਨੇ ਤਾਂ ਪਹਿਲੇ ਹੀ ਵੇਖ ਲਿਆ। ਜਾ ਯਾਰ
ਇਹਨੇ ਮੈਨੂੰ ਪਹਿਲੇ ਹੀ ਦੇਖ ਲਿਆ ਯਾਰ, ਸਿੱਧਰੀ ਤੂੰ ਮੈਨੂੰ ਪਹਿਲੇ ਹੀ ਦੇਖ ਲਿਆ। ਓਹੋ,
ਜਾ, ਉਹ ਕੈਮਰਾ ਵੀ ਥੋੜਾ ਲੇਟ ਹੋਇਆ, ਹੁਣ ਪਤਾ ਹੀ ਨਹੀਂ ਚੱਲਿਆ।
ਅਸੀਂ ਨਾ ਤੇਰੇ ਸਰਪ੍ਰਾਈਜ਼ ਰੱਖਿਆ ਸੀ ਬੇਟੇ, ਤੂੰ ਕੀ ਕਰਦੀ, ਤੂੰ ਮੈਨੂੰ ਪਹਿਲੇ ਹੀ ਦੇਖ ਲਿਆ।
ਹੂੰ
ਮੰਮੀ ਨੇ ਕਿਹਾ ਉੱਧਰ ਦੀ ਆਊਗੀ।
ਸਾਨੂੰ ਤਾਂ ਐਸੀ ਉਧਰ ਦੀ ਆਊਗੀ, ਇਹ ਤਾਂ ਇੱਧਰ ਦੀ ਨਿਕਲੇ।
ਜਾ ਸਿੱਧਰੇ ਯਾਰ, ਅਸੀਂ ਤਾਂ ਤੂੰ ਸੀ ਕਿਸ਼ਨ ਤੂੰ ਉਹ ਤੈਨੂੰ ਫੋਨ
ਡੈਡੀ ਲੈ ਤੇ ਤੇਰਾ ਹੀ ਚੱਕ ਲਿਆਂਦੀ।
ਫੇਰ ਕੀ ਕਰੀ ਦੀ
ਡੈਡੀ ਵਾਸਤੇ ਕੁਛ ਬਣਾਇਆ।
ਕੀ ਹੋਈ
ਮੈਂ ਕੁਛ ਉੱਥੇ ਡਰਾਈ ਕਰੀ ਆਈ ਤੁਹਾਡੀ।
ਮੇਰੀ ਮੇਰੀ ਚਲ ਰੋਕ ਦੇ।
ਐਨੇ ਤੇ ਭਾਰ ਦੇ ਮੜੇ ਇਧਰੋਂ ਮੈਂ ਕੁਰਸੀ ਤੇ।
ਚਲੋ ਮਿਲਦੇ ਆ ਤੁਹਾਨੂੰ ਥੋੜੇ ਟਾਈਮ ਬਾਅਦ।
ਪਿੰਡੋਂ ਜਾਣ ਤੋਂ ਬਾਅਦ ਫਿਰ ਅਸੀਂ ਚੱਲ ਪਏ ਕੋਟ ਵਾਲੇ ਪਾਸੇ ਨੂੰ, ਫਿਰ ਜਾਂਦੇ ਹਾਂ ਸਿਟੀ ਡਾਕਟਰ ਦੇ, ਜਿਹੜਾ ਆਪਾਂ ਕੰਮ ਕਰਨਾ ਸੀਗਾ।
ਹਮ,
ਤੇ ਬਣੇ ਰਹੋ ਵਲੌਗ ਦੇ ਵਿੱਚ, ਮਿਲਦੇ ਹਾਂ ਆਪਾਂ
ਤੁਹਾਨੂੰ ਮਿਲਦੇ ਆਂਗੇ ਉੱਥੇ ਡਾਕਟਰ ਕੋਲੇ ਜਾ ਕੇ ਹਸਪੀਟਲ ਦੇ ਵਿੱਚ।
ਹਸਪੀਟਲ ਦੇ ਵਿੱਚ। ਆਹ ਬਹਿਬਲ ਦਾ ਆ ਗਿਆ ਮੇਨ ਗੇਟ, ਜਿਹੜਾ ਵੱਡੇ ਰੋਡ ਤੋਂ, ਬਰਗਾੜੀ ਰੋਡ ਤੋਂ ਤੇ ਇਸ ਦਾ ਜਾਂਦਾ ਅੰਮ੍ਰਿਤਸਰ ਨੂੰ ਵੀ ਜਾਂਦਾ ਨਾ ਇੱਧਰ ਨੂੰ।
ਜਾ ਰਹੇ ਆ ਹੁੰਦਾ ਗਾ। ਹਾਂ, ਅੰਮ੍ਰਿਤਸਰ ਵੀ ਇੱਧਰ ਨੂੰ ਸਿੱਧਾ ਵੱਡੇ ਹਾਈਵੇ ਹਾਈਵੇ ਉੱਧਰ ਅੰਮ੍ਰਿਤਸਰ,
ਹਾਂ ਹਾਂ, ਅੰਮ੍ਰਿਤਸਰ ਨੂੰ ਵੀ ਜਾਂਦਾ ਤੇ ਇੱਧਰ ਬਰਗਾੜੀ ਰਹਿ ਗਿਆ ਜੀ,
ਇੱਧਰ
ਇੱਧਰ ਕੋਟ।
ਤੇ ਅੰਮ੍ਰਿਤਸਰ।
When star falls into the sky and summer was alive, going to the end of time, I can see the deadline. Eyes were perfectly, is it really the end? Just so like a stranger, so far away from me. You said you're running for me, but I managed for our story. Baby, don't be sorry for me, 'cause it's just a perfect story. You said you're running for me, but I managed for our story. Baby, don't be sorry for me, 'cause it's just a perfect story.
Doctor ਸਾਹਿਬ ਨਾਲ ਗੱਲ ਕਰਨ ਤੋਂ ਬਾਅਦ ਫਿਰ ਮੈਂ ਤੇ ਪ੍ਰਿੰਸ ਵਾਪਸ ਆ ਗਏ ਸੀਗੇ ਤੇ ਡਾਕਟਰ ਸਾਹਿਬ ਕਹਿੰਦੇ ਵੀ ਵੀ ਤੁਸੀਂ ਕਿੰਨੇ ਆਪਣੇ
ਛੇ ਹਫ਼ਤਿਆਂ ਬਾਅਦ,
ਛੇ ਹਫ਼ਤਿਆਂ ਬਾਅਦ ਤੁਸੀਂ ਦੁਬਾਰਾ ਆਉਣਾ ਹੈਗਾ। ਉਹਦੇ ਵਿੱਚੋਂ ਤਕਰੀਬਨ ਇੱਕ ਹਫ਼ਤਾ ਚਲਾ ਗਿਆ, ਪੰਜ ਹਫ਼ਤੇ ਹੋਰ ਬਾਕੀ ਆ ਤੇ ਪੰਜ ਸੱਤ ਪੰਜ ਪੈਂਤੀ ਪੈਂਤੀ ਕੁ ਦਿਨ ਰਹਿ ਗਏ।
ਪੈਂਤੀ ਦਿਨ,
ਪੈਂਤੀ ਦਿਨਾਂ ਬਾਅਦ ਸਰਬੀ ਨੂੰ ਵਾਪਸ ਫੇਰ ਲੈ ਕੇ ਆਉਣਾ ਆਪਣੇ ਉੱਥੇ ਹਸਪੀਟਲ ਦੇ ਵਿੱਚ।
ਤੇ ਫਿਰ ਆਪਾਂ ਤੁਹਾਨੂੰ ਭਜਾਇਆ ਕਰਾਂਗੇ।
ਤੇ ਬਾਕੀ ਠੀਕ ਆ, ਹੌਲੀ ਹੌਲੀ ਠੀਕ ਹੋ ਜੂਗੀ। ਤੇ ਪ੍ਰਿੰਸ ਫਿਰ ਮੁੜ ਕੇ ਮੈਨੂੰ ਕਹਿੰਦਾ, ਚਾਚਾ ਵੀ ਮੈਂ ਤਾਂ ਖਾਣਾ ਸੈਂਡਵਿਚ।
ਅਸੀਂ ਖਾ ਕੇ ਆਏ ਆ ਕੋਟਕਪੂਰੇ ਦੇ ਸੈਂਡਵਿਚ।
ਮੈਂ ਕਿਹਾ ਕੰਜਰ ਦਿਆ, ਮੈਂ ਕਿਹਾ ਵੀ ਆਪਣੇ ਤਾਂ ਇੰਨਾ ਔਖਾ ਸਮਾਂ। ਕਹਿੰਦਾ ਚਾਚਾ, ਕਹਿੰਦਾ ਯਾਰ ਗੱਲ ਸੁਣ ਮੇਰੀ ਧਿਆਨ ਨਾਲ, ਕਹਿੰਦਾ ਜਿਹੜਾ ਔਖਾ ਸਮਾਂ ਉਹ ਆਪਾਂ ਹੱਸ ਕੇ ਵੀ ਕੱਟ ਲੈਣਾ ਤੇ ਰੋ ਕੇ ਵੀ ਕੱਟ ਲੈਣਾ, ਤਾਂ ਕਹਿੰਦਾ ਕਿਉਂ ਨਾ ਹਾਂ ਰਹਿਣਾ ਤਾਂ ਔਖਾ ਹੀ ਆ।
ਹੂੰ ਔਖਾ ਤਾਂ ਉਹਨੇ ਔਖਾ ਹੀ ਰਹਿਣਾ, ਰਹਿਣਾ ਤਾਂ ਔਖਾ ਹੀ ਹੈ।
ਤੇ ਫਿਰ ਮੈਂ ਸੋਚਿਆ ਚਲੋ ਆਪਾਂ ਸੈਂਡਵਿਚ ਖਾਂਦੇ ਆ। ਫਿਰ
ਆ ਗਏ ਸੀ, ਵਧੀਆ ਇੱਥੇ ਹਾਈਜੀਨ ਆ, ਵਧੀਆ ਬਹੁਤ ਸਾਫ ਸਫਾਈ।
ਹਾਂ ਨਹੀਂ ਘੈਂਟ ਆ, ਬਹੁਤ ਸੋਹਣੀ ਸਾਫ ਸਫਾਈ ਆ। ਕੋਟਕਪੂਰੇ ਬੱਤੀਆਂ ਵਾਲੇ ਚੌਂਕ 'ਚ ਕਿਹੜੇ ਵੱਜਦੇ ਆ?
ਇਹ ਹੈਗਾ ਗਾ ਉਹ ਗਣਪਤੀ fast food.
ਸ਼ਾਇਦ Ganpati fast food ਸ਼ਾਇਦ, ਬਾਕੀ ਪੜ੍ਹਿਆ ਪੜ੍ਹਿਆ ਨਹੀਂ ਪੂਰਾ ਸੀ।
ਹਾਂ, ਗਣਪਤੀ ਫਾਸਟ ਫੂਡ ਆ,
ਤੇ ਬਸ ਬੱਤੀਆਂ ਵਾਲੇ ਚੌਂਕ ਦੇ ਬਿਲਕੁਲ ਸਾਹਮਣੇ ਬ- ਬੱਸੇ ਸੱਤ ਜਦੋਂ ਆਪਾਂ ਜੈਤੋ ਨੂੰ ਜਾਂਦੇ ਆ ਤੇ ਆਉਣ ਤੋਂ ਸੈਂਡਵਿਚ ਫਿਰ ਵੇਹਣੇ ਕਿੱਦਾਂ ਦਾ ਬਣਿਆ।
ਖੱਬੇ ਹੱਥ। ਰਿਵਿਊ ਦੇਵਾਂਗੇ ਤੁਹਾਨੂੰ ਸੈਂਡਵਿਚ ਦਾ।
ਆ ਲਓ ਜੀ, ਆ ਆਇਆ ਸੈਂਡਵਿਚ। ਇਹ ਸੈਂਡਵਿਚ ਸੈਂਡਵਿਚ ਕਦੋਂ ਇਹਨੂੰ ਕਹਿੰਦੇ ਆ?
ਦੇਖਣ ਨੂੰ ਤਾਂ ਵਧੀਆ ਲੱਗ ਰਿਹਾ।
ਕਮੈਂਟ ਸਾਨੂੰ ਜ਼ਰੂਰ ਦੱਸੋ ਵੀ ਸੈਂਡਵਿਚ ਕੀ ਲੱਗਦਾ ਸੈਂਡਵਿਚ
ਮੇਰੀ ਗੱਲ ਸੁਣੋ, ਉਹ ਇਹ ਚੌਰਸ ਆ, ਕੱਟਿਆ ਇਹ ਟ੍ਰਾਇੰਗਲ ਆ, ਸਰਵੇ ਗੋਲ ਪਲੇਟ 'ਚ ਕੀਤਾ।
ਕਿਵੇਂ?
ਪਲੇਟ ਗੋਲ ਆ, ਇਹ ਚੌਰਸ ਆ, ਕੱਟਿਆ ਵੇ ਤ੍ਰਿਕੋਣੀ 'ਚ ਆ।
ਹਾਂ ਹਾਂ, ਇਹ ਵੀ ਗੱਲ ਸਹੀ ਆ।
ਤੇ ਹੁਣ ਜੇ ਤ੍ਰਿਕੋਣੀ ਪਲੇਟ 'ਚ
ਪ੍ਰਿੰਸ ਕਹਿੰਦਾ ਵੀ ਊਂ ਪਲੇਟ ਗੋਲ ਆ, ਇਹ ਚੌਰਸ ਆ, ਕੱਟਿਆ ਟ੍ਰਾਇੰਗਲ ਆ, ਇਹ ਵੀ ਕੀ ਦਿੱਕਤ ਆ? ਅਹ ਕੀ ਕਰਦਾ ਤੇ
ਵੀ ਕੀ ਕਾਰਨ ਆ?
ਕਿਆ ਚੀਜ਼ ਹੈ। ਬਲੌਗ ਦੀ ਸਮਾਪਤੀ ਕਰਦੇ ਆਪਾਂ ਇੱਥੇ ਹੀ। ਮਿਲਦੇ ਹਾਂ ਫਿਰ ਆਪਾਂ ਅਗਲੇ ਬਲੌਗ ਦੇ ਵਿੱਚ। ਤੇ ਸਾਡਾ YouTube channel subscribe ਤੇ ਸਾਡਾ ਪੇਜ Facebook follow ਕਰਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਅਗਲੇ ਬਲੌਗ ਦੇ ਵਿੱਚ।